ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਲੰਡੇ ਰੋਡੇ। ਲੰਡੇ ਰੋਡੇ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਇਸ ਘਰ ਦੇ ਵਿੱਚੋਂ ਦੋਸਤੋ ਲਗਾਤਾਰ ਆਪਣੀ ਤੀਜੀ ਵੀਡੀਓ ਆ। ਰੂਟੀਨ ਦੇ ਨਾਲ ਬਾਈ ਪਸ਼ੂ ਲੈ ਕੇ ਆਉਂਦੇ ਆ ਤੇ ਰੂਟੀਨ ਦੇ ਵਿੱਚ ਦੋਸਤੋ ਆਪਣੇ ਕੋਲੇ ਵੀਡੀਓ ਪਵਾਉਂਦੇ ਆ। ਤੇ ਬਹੁਤ ਚੰਗੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਗਿਰ ਜਿਹੜੀ ਕਿ ਬਹੁਤ ਘੱਟ ਵੇਖਣ ਨੂੰ ਮਿਲਦੀ ਆ। ਜਿਸ ਕਿਸੇ ਵੀਰ ਨੂੰ ਦੋਸਤੋ ਇਹ ਗਿਰ ਵਹਿੜ ਪਸੰਦ ਹੋਵੇ, ਦੂਜਾ ਸੂਆ ਸੂਣੀ ਆ, ਬਣਦੀ ਡਿਟੇਲ ਦੋਸਤੋ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਵੀਰ ਦੋਸਤੋ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਨੂੰ ਵੇਖ ਰਹੇ ਆ ਜਾਂ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ ਆਪਣਾ ਚੈਨਲ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਕਿ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰਿਓ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਪਹਿਲਾਂ ਵੀਡੀਓ ਪਾਈ ਸੀ ਆਪਾਂ ਪਰਸੋਂ ਚੌਥੇ, ਉਹ ਗਾਂ ਸੇਲ ਹੋ ਗਈ?
ਹਾਂਜੀ, ਉਹ ਗਾਂ ਸੇਲ ਹੋ ਗਈ ਜੀ।
ਠੀਕ ਆ, ਚੰਗਾ ਮੁੱਲ ਮਿਲ ਗਿਆ?
ਹਾਂਜੀ, ਚੰਗਾ ਵਧੀਆ ਜੀ, ਗਾਂ ਵੀ ਚੰਗੀ ਸੀਗੀ ਤੇ ਭਾਅ ਵੀ ਆਪ ਨੂੰ ਰੇਟ ਵੀ ਚੰਗਾ ਮਿਲ ਗਿਆ।
ਹਾਂ, ਠੀਕ ਆ। ਤੇ ਫਿਰ ਉਸ ਤੋਂ ਬਾਅਦ ਹੁਣ ਗਿਰ ਲਿਆਂਦੀ?
ਹੁਣ ਆਹ ਗਿਰ ਲਿਆਂਦੀ ਹੈ, ਥੋੜੀ ਸਾਹੀਵਾਲ ਦੀ ਕ੍ਰੋਸ ਹੈ ਜੀ।
ਹਾਂ ਹਾਂ,
ਤੇ ਆਪਾਂ ਜਮਾਂ ਪਿਓਰ ਗਿਰ ਨਹੀਂ ਕਹਿ ਸਕਦੇ, ਆਪਾਂ ਆਪਾਂ ਆਨੇ ਵੀ ਗੱਪ ਨਾ ਮਾਰ ਕੇ ਜਿਹੜੀ ਸਹੀ ਗੱਲ ਉਹ ਦੱਸ ਗਿਆ ਹਨਾ।
ਠੀਕ ਆ ਬਾਈ,
ਤੇ ਪਹਿਲਾ ਦੂਜਾ ਸੂਆ ਸੂਣੀ ਹੈ ਜੀ ਇਹ।
ਠੀਕ ਆ। ਤੇ ਸੀਲ ਠੰਡੀ ਆ ਬਾਈ?
ਮੈਂ ਨਾ ਫੁੱਲ ਐ ਜਮਾਂ ਬਈ ਕੋਈ ਜਿਵੇਂ ਮਰਜੀ, ਫੁੱਲ ਜਮਾਂ ਠੰਡੀ ਆ, ਅਮਰੀਕਨ ਗਾਂ ਵਰਗੀ ਆ ਜਮਾਂ।
ਲਓ ਬਈ ਸੱਜਣੋ, ਸੀਲ ਠੰਡੀ ਵਾਲੀ ਤਾਂ ਕਮਾਲ ਹੋਈ ਪਈ ਆ, ਵੇਖ ਲਓ ਜਿਵੇਂ ਮਰਜ਼ੀ ਭਾਵੇਂ ਮਗਰ ਦੀ ਹੱਥ ਪਾ ਕੇ ਬਾਈ ਮਾਰ ਰਿਹਾ, ਵੇਖ ਸੋ ਹਵਾਨੇ ਨੂੰ। ਤੇ ਸੀਲ ਠੰਡੀ ਦੋਸਤੋ ਬਹੁਤ ਆ, ਵੇਖ ਸਕਦੇ ਆ, ਜਮਾਂ ਪੈਰ ਨਹੀਂ ਚੱਕਦੀ।
ਹਾਂਜੀ, ਕਰਮਾ
ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਇਹ ਲੈ ਜੂਗੀ ਪੰਜ ਛੇ ਦਿਨ ਲੈ ਜੂ ਜੀ।
ਪੰਜ ਛੇ ਦਿਨ ਲੈ ਜੂ।
ਹਾਂਜੀ, ਪਹਿਲੇ ਸੂਏ ਨੇ ਤੇਰਾਂ ਕਿਲੋ ਦੁੱਧ ਦਿੱਤਾ, ਐਤਕੀ ਆਪਾਂ ਪੰਦਰਾਂ ਸੋਲਾਂ ਕਿਲੋ ਵੀ ਮਾਲਕਾਂ ਦੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇਊਗੀ।
ਠੀਕ ਆ। ਲਓ ਬਈ ਸੱਜਣੋ, ਪਹਿਲੇ ਸੂਏ ਬਾਈ ਦੇ ਦੱਸਣ ਮੁਤਾਬਕ ਤੇਰਾਂ ਕਿਲੋ ਦੁੱਧ ਦਿੱਤਾ, ਐਤਕੀ ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਪਾ ਜੂਗੀ ਦੋਸਤੋ, ਵੇਖ ਸਕਦੇ।
ਹਾਂ ਕੋਈ ਚੋ ਬਾਕੀ ਸੀਮਨ ਵੀ ਜਰਸੀ ਦਾ ਲੱਗਿਆ ਜੀ ਉਹ ਦੇ।
ਸੀਮਨ ਵੀ ਜਰਸੀ ਦਾ ਲੱਗਿਆ ਅੱਗੇ।
ਹਾਂਜੀ,
ਠੀਕ ਆ। ਲਓ ਬਈ ਫੇਸ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਮੱਥਾ ਗੋਲ ਆ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ। ਤੇ ਕੰਨਾਂ ਦੀ ਦੋਸਤੋ ਥੋੜੀ ਸ਼ੇਪ ਦਾ ਵੇਖ ਸਕਦੇ ਆ, ਸਾਹੀਵਾਲ ਨਾਲ ਕ੍ਰੋਸ ਆ, ਮੱਥਾ ਜ਼ਰੂਰ ਗੋਲ ਆ ਦੋਸਤੋ, ਵੇਖ ਸਕਦੇ ਆ। ਤੇ ਥਣ ਹਵਾਨੇ ਦੀ ਗੱਲ ਕਰੀਏ ਤਾਂ ਦੋਸਤੋ ਬਹੁਤ ਹੀ ਜ਼ਿਆਦਾ ਸੋਹਣਾ ਦੋਸਤੋ, ਜਿੰਨਾ ਵੀ ਕਹਿ ਸਕੀਏ ਓਨਾ ਹੀ, ਵੇਖ ਸਕਦੇ ਆ। ਐ ਕੱਲਾ ਕੱਲਾ ਥਣ ਦੋਸਤੋ ਲੱਗਿਆ ਦੋਸਤੋ, ਦੇਖ ਸਕਦੇ ਆ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਤੇ ਹਵਾਨੇ ਦੇ ਵਿੱਚ ਢਿੱਲ ਦੋਸਤੋ ਵੇਖ ਸਕਦੇ ਆ ਬਹੁਤ ਪਈ ਆ ਹਜੇ। ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਕਿਆ ਵੇਖ ਲਓ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ, ਇੱਕ ਹਫ਼ਤੇ ਤਾਈਂ ਇਹਨੇ ਹਵਾਨਾ ਹੋਰ ਵੀ ਬਹੁਤ ਸੋਹਣਾ ਤਿਆਰ ਕਰਨਾ ਦੋਸਤੋ। ਤੇ ਕੱਦ ਕਾਠ ਵੀ ਦੋਸਤੋ ਚੰਗਾ। ਤੇ ਤੋਰ ਕੇ ਵਿਖਾਈਏ ਬਾਈ ਜੀ ਇਹਨੂੰ। ਉਮੀਦ ਆ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊਗੀ, ਬਹੁਤ ਸੋਹਣੀ ਵਹਿੜ ਆ ਦੋਸਤੋ।
ਵੇਖ ਸਕਦੇ ਆ। ਮਗਰਲੇ ਪਾਸੋਂ ਹਵਾਨਾ ਵੇਖੋਗੇ ਦੋਸਤੋ, ਹਵਾਨਾ ਵੀ ਬਹੁਤ ਸੋਹਣਾ ਤੁਹਾਨੂੰ ਤੁਰਦੀ ਦਾ ਨਜ਼ਰ ਆਊਗਾ। ਹਜੇ ਦੋਸਤੋ ਵਾਲ ਢਿੱਲਾਂ ਬਹੁਤ ਪਈਆਂ ਤੇ ਵਾਲ ਢਿੱਲਾਂ ਕੱਢ ਕੇ ਦੋਸਤੋ ਸਾਰੀਆਂ ਫੇਰ ਇਹਨੇ ਸੂਣਾ ਦੋਸਤੋ, ਤੇ ਬਹੁਤ ਸੋਹਣਾ ਹਵਾਨਾ ਤਿਆਰ ਕਰ ਜਾਣਾ। ਤੇ ਕੀ ਮੁੱਲ ਕਰਾਂਗੇ ਬਾਈ ਇਹਦਾ?
ਮੁੱਲ ਇਹਦਾ ਜੀ ਸਤਵੰਜਾ ਹਜ਼ਾਰ ਹੈ ਜੀ।
ਮੁੱਲ ਸਤਵੰਜਾ ਹਜ਼ਾਰ।
ਹਾਂਜੀ।
ਤੇ ਨੰਬਰ ਦੱਸ ਦਿਓ ਵੀਰ ਆਪਣਾ।
ਬਾਹਠ ਅੱਠ ਸੌ ਬੱਤੀ ਜੀ।
ਬਾਹਠ ਅੱਠ ਸੌ ਬੱਤੀ ਲਓ ਵੀ ਸੱਜਣੋ, ਇਹ ਬਾਈ ਦਾ ਨੰਬਰ ਆ।
ਉਨੱਤੀ ਚਾਰ ਸਤਵੰਜਾ ਜੀ।
ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਬਾਈ ਨਾਲ ਸੌਦਾ ਕਰ ਲਿਓ ਜੇ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਾਂ ਚੱਲੂਗਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।